ਸਾਡਾ ਸਿਉਣੇ ਵਰਗਾ ਝੋਨਾ, ਉਹਨੂੰ ਕਹਿੰਦੇ ਤੇ ਤੁਹਾਡਾ ਮੌਚਰ ਨਹੀਂ ਆਉਂਦਾ, ਅਸੀਂ ਪੰਜ ਗੱਟੇ ਲੈਣੇ ਆ, ਅਸੀਂ ਛੇ ਗੱਟੇ ਲੈਣੇ ਆ। ਤੇ ਅੱਜ ਉਹਦੇ ਸਬੰਧ ਚ ਅਸੀਂ ਉੱਥੇ ਇਕੱਠੇ ਹੋਏ ਆ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਮਾੜਾ ਝਾਤੀ ਮਾਰ ਜੋ, ਰਾਜਸਥਾਨ ਚੋਂ ਛੇ ਸੱਤ ਟਰੈਕਟਰ ਅੱਜ ਅਸੀਂ ਫੜੇ ਆ, ਜਿਹੜੇ ਇਹਨਾਂ ਨੂੰ ਇੱਕ ਹਫ਼ਤਾ ਹੋ ਗਿਆ ਇਹ ਛੇਲਰ ਵਾਲਿਆਂ ਨੂੰ ਢੋਂਦਿਆਂ ਨੂੰ ਝੋਨਾ ਰਾਜਸਥਾਨ ਚੋਂ। ਟਰੈਕਟਰ ਸਾਰੇ ਰਾਜਸਥਾਨ ਦੇ ਨੰਬਰ ਆ, ਖੁੱਲਾ ਝੋਨਾ, ਮ- ਕੋਈ ਪੱਖਾ ਨਹੀਂ ਲੱਗਾ, ਕੋਈ ਕੁਛ ਨਹੀਂ। ਇੱਥੋਂ ਇਹ ਸਾਫ਼ ਕਰ ਕਰਕੇ ਗੱਟੇ ਭਰ ਕੇ ਉਹ ਰੈਕ ਤੇ ਲਾਈ ਜਾਂਦੇ ਆ। ਇਹ ਅੱਜ ਅਸੀਂ ਸਾਰੇ ਤ- ਸੰਗਤ ਨੇ, ਹਰੀਨੌ ਦੇ ਸਾਰੇ ਕਿਸਾਨ ਇਕੱਠੇ ਹੋ ਕੇ ਇਹਨਾਂ ਤੇ ਛਾਪਾ ਮਾਰਿਆ, ਟਰੈਕਟਰ ਵੀ ਅੰਦਰ ਖੜੇ ਆ। ਤੇ ਅਸੀਂ ਹੁਣ ਆਹ ਸਾਰੇ ਨੂੰ ਕਿਸਾਨ ਜਥੇਬੰਦੀਆਂ ਦੇ ਸਾਰੇ ਅਹੁਦੇਦਾਰ ਇੱਥੇ, ਸਾਰੇ ਨਗਰ ਦੇ ਹਰੀਨੌ ਦੇ ਕਿਸਾਨ ਆ। ਅਸੀਂ ਵੀਰੋ ਆ ਤਾਲਾ ਲਾਉਣ ਲੱਗੇ ਆ। ਜਿੰਨਾ ਚਿਰ ਇਹ ਕੋਈ ਗੱਲ ਦਾ ਕਲੀਅਰ ਨਹੀਂ ਹੁੰਦਾ, ਓਨਾ ਚਿਰ ਇਹ ਤਾਲਾ ਨਹੀਂ ਖੁੱਲਦਾਗਾ। ਇਹ ਆ ਮ- ਜੋ ਹਰੀਨੌ ਤੋਂ ਥਾੜਿਆਂ ਨੂੰ ਸੜਕ ਜਾਂਦੀ, ਉਹਦੇ ਤੇ ਦੋ ਜਿਹੜੇ ਇਕੱਠੇ ਸੈਲਰ ਆ, ਉਹਨਾਂ ਦੀ ਇਹ ਕਾਰਵਾਈ ਆ। ਭਰਾਵੋ, ਮੈਂ ਸਾਰੇ ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਨੂੰ ਬਚ ਜੋ ਇਹਨਾਂ ਚੀਜ਼ਾਂ ਤੋਂ, ਏਕਤਾ ਕਰ ਲਓ, ਇਕੱਠੇ ਹੋ ਜਾਓ, ਨਹੀਂ ਤੁਹਾਡਾ ਸਿਉਣੇ ਵਰਗਾ ਝੋਨਾ ਮੰਡੀਆਂ ਚ ਰੁਲੀ ਜਾਂਦਾ। ਮੀਂਹ ਵੀ ਪਏ ਨੂੰ ਹਫਤਾ ਹੋ ਗਿਆ, ਉਹ ਵੀ ਹਜੇ ਝੋਨੇ ਉਵੇਂ ਪਏ ਆ, ਪੰਦਰਾਂ ਪੰਦਰਾਂ ਦਿਨ ਹੋ ਗਏ। ਤੇ ਬਾਹਰੋਂ ਲਿਆ ਲਿਆ ਕਾਲਾ ਝੋਨਾ ਬਾਈ, ਛੱਬੀ ਉਹਦਾ ਆਇਆ ਸੀ ਮੌਚਰ ਵੇਖਿਆ, ਛੱਬੀ ਮੌਚਰ ਆਇਆ, ਛੱਬੀ ਸਤਾਈ, ਬਿਨਾਂ ਪੱਖੇ ਤੋਂ ਝੋਨਾ ਲੱਗਾ ਕਾਲਾ ਹੋਇਆ, ਤੇ ਤੁਹਾਡਾ ਝੋਨਾ ਸਿਉਣੇ ਵਰਗਾ ਨਹੀਂ ਖਰੀਦਦੇ ਆ। ਅਸੀਂ ਤਾਲਾ ਲਾਉਣ ਲੱਗੇ ਆ।